ਤਰਨ ਤਾਰਨ ਜ਼ਿਮਨੀ ਚੋਣ ਇਸ ਵੇਲੇ ਸਿਖਰਾਂ ਤੇ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ, ਪਰ ਆਖਿਰਕਾਰ ਜਿੱਥੇ ਸੁਖਬੀਰ ਬਾਦਲ ਇਸ ਚੋਣ ਦੇ ਵਿੱਚ ਪੂਰੀ ਜਾਨ ਫੂਕਦੇ ਨਜ਼ਰ ਆ ਰਹੇ ਹੈ, ਉੱਥੇ ਹੀ ਗਨੀਵ ਕੌਰ ਮਜੀਠੀਆ ਗਾਇਬ ਕਿਉਂ ਨੇ? ਇਹ ਸਵਾਲ ਖੜੇ ਹੋ ਰਹੇ ਆ ਕਿ ਆਖਿਰ ਗਨੀਵ ਕੌਰ ਮਜੀਠੀਆ ਕਿੱਥੇ ਚਲੇ ਗਏ? ਗਨੀਵ ਕੌਰ ਮਜੀਠੀਆ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਵੱਡਾ ਔਰ ਮਹੱਤਵਪੂਰਨ ਹਿੱਸਾ ਨੇ ਔਰ ਉਹੀ ਮਹੱਤਵਪੂਰਨ ਹਿੱਸਾ ਇਸ ਵੇਲੇ ਪ੍ਰਚਾਰ ਦੇ ਵਿੱਚੋਂ ਗਾਇਬ ਹੈ। ਗਨੀਵ ਕੌਰ ਮਜੀਠੀਆ ਮਜੀਠਾ ਹਲਕੇ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਵਿਧਾਇਕ, ਇਸ ਵੇਲੇ ਉਹ ਆਪਣੇ ਹਲਕੇ ਦੇ ਵਿੱਚ ਵਿਚਰਦੇ ਤਾਂ ਜ਼ਰੂਰ ਨਜ਼ਰ ਆ ਰਹੇ ਹੈ, ਪਰ ਤਰਨ ਤਾਰਨ ਜਿੱਥੇ ਸਾਰਾ ਅਕਾਲੀ ਦਲ ਇਸ ਵੇਲੇ ਮੌਜੂਦ ਹੈ, ਨਜ਼ਰ ਨਹੀਂ ਆ ਰਹੇ। ਹਾਲਾਂਕਿ ਇਸ ਦਾ ਇੱਕ ਪ੍ਰਭਾਵ ਉਹ ਵੀ ਪੈਂਦਾ ਹੈ ਕਿ ਜਦੋਂ ਸੁਖਬੀਰ ਬਾਦਲ ਬਿਕਰਮ ਸਿੰਘ ਮਜੀਠੀਆ ਨੂੰ ਮਿਲ ਕੇ ਆਏ, ਜੇਲ੍ਹ ਅੰਦਰ ਮੁਲਾਕਾਤ ਹੋਈ, ਉਸ ਤੋਂ ਬਾਅਦ ਬਾਹਰ ਆ ਕੇ ਸੁਖਬੀਰ ਬਾਦਲ ਜਿਸ ਤਰੀਕੇ ਦੇ ਨਾਲ ਪੇਸ਼ ਆਏ, ਜਿਸ ਤਰ੍ਹਾਂ ਦੇ ਉਹਨਾਂ ਦੇ ਬਿਆਨ ਸਨ, ਜਿਵੇਂ ਉਹਨਾਂ ਨੇ ਆਉਣ ਸਾਰ ਐਸਐਸਪੀ ਵਰੁਣ ਸ਼ਰਮਾ ਦੇ ਉੱਤੇ ਤੰਜ ਕੱਸੇ, ਇਸ ਸਾਰੇ ਕਾਸੇ ਤੋਂ ਬਾਅਦ ਐਂ ਪ੍ਰਤੀਤ ਹੁੰਦਾ ਸੀ ਕਿ ਸ਼ਾਇਦ ਦੋਵਾਂ ਦੇ ਵਿਚਾਲੇ ਜਿਹੜੇ ਤਣਾਅ ਜਾਂ ਕਥਿਤ ਤਣਾਅ ਸਨ ਉਹ ਮੁੱਕ ਗਏ ਨੇ। ਪਰ ਹੁਣ ਜਦੋਂ ਗਨੀਵ ਕੌਰ ਮਜੀਠੀਆ ਪ੍ਰਚਾਰ ਦੇ ਵਿੱਚ ਸ਼ਾਮਿਲ ਨਹੀਂ, ਇਹੋ ਜਿਹੀ ਸਥਿਤੀ 'ਚ ਐਂ ਲੱਗਦਾ ਹੈ ਕਿ ਸ਼ਾਇਦ ਅਜੇ ਵੀ ਉਹ ਤਣਾਅ, ਉਹ ਗੁੱਸਾ ਜਾਂ ਕੋਈ ਕਿਸਮ ਦਾ ਵਿਵਾਦ ਅਜੇ ਵੀ ਕਾਇਮ ਹੈ। ਖੈਰ, ਇੱਕ ਪਾਸੇ ਸੁਖਬੀਰ ਸਿੰਘ ਬਾਦਲ, ਹਰਸਿਮਰਤ ਕੌਰ ਬਾਦਲ, ਅਕਾਲੀ ਦਲ ਦੀ ਸਾਰੀ ਲੀਡਰਸ਼ਿਪ ਤਰਨ ਤਾਰਨ ਦੇ ਵਿੱਚ ਪ੍ਰਚਾਰ ਕਰ ਰਹੀ ਹੈ, ਪਰ ਗਨੀਵ ਕੌਰ ਮਜੀਠੀਆ ਦਾ ਉੱਥੇ ਨਾ ਰਹਿਣਾ ਇਹ ਆਪਣੇ ਆਪ 'ਚ ਸਵਾਲ ਖੜੇ ਕਰਦਾ ਹੈ। ਖੈਰ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ। ਬਣੇ ਰਹੋ one india punjabi.